ਪਿੱਛੇ ਇੱਕ ਛੋਟੀ ਜਿਹੀ ਵੀਡੀਓ ਚੱਲ ਰਹੀ ਹੈ, ਤੁਸੀਂ ਦੇਖ ਰਹੇ ਹੋਵੋਗੇ। ਇਹ ਵੀਡੀਓ ਸ਼ਰੇਆਮ ਹੀ ਸਾਬਤ ਕਰ ਰਹੀ ਹੈ ਕਿ ਲੁਟੇਰਿਆਂ ਦੀ ਕਿਸ ਤਰ੍ਹਾਂ ਭਰਮਾਰ ਹੈ ਸੂਬੇ ਦੇ ਵਿੱਚ। ਆਏ ਦਿਨ ਹੀ ਖਬਰਾਂ ਸਾਹਮਣੇ ਆਉਂਦੀਆਂ ਨੇ, ਤੁਸੀਂ ਸੁਣਦੇ ਹੀ ਹੋ, ਵੇਖਦੇ ਹੀ ਹੋ ਕਿ ਕਿਸ ਤਰ੍ਹਾਂ ਸ਼ਰੇਆਮ ਦਿਨ ਦਿਹਾੜੇ ਹੀ ਇਸ ਕਦਰ ਲੁੱਟਾਂ ਹੋ ਰਹੀਆਂ ਨੇ, ਜਾਨ ਦੀ ਵੀ ਪਰਵਾਹ ਨਹੀਂ ਕੀਤੀ ਜਾਂਦੀ। ਬਜ਼ੁਰਗਾਂ ਦੀ, ਔਰਤਾਂ ਦੀ, ਈਵਨ ਬੱਚਿਆਂ ਤੱਕ ਦੀ ਜਾਨ ਹੈ ਜਿਹੜੀ ਜੋਖਮ ਦੇ ਵਿੱਚ ਪੈ ਜਾਂਦੀ ਹੈ ਅਜਿਹੀਆਂ ਵਾਰਦਾਤਾਂ ਕਰਕੇ। ਹੁਸ਼ਿਆਰਪੁਰ ਦੀ ਇਹ ਘਟਨਾ, ਹੁਸ਼ਿਆਰਪੁਰ ਦੇ ਵਿੱਚ ਦਿਨ ਦਿਹਾੜੇ ਲੁੱਟ ਦੀ ਵਾਰਦਾਤ ਹੋਈ। ਲੁਟੇਰਿਆਂ ਨੇ ਰਾਹ ਜਾਂਦੀ ਮਹਿਲਾ ਦੇ ਨਾਲ ਲੁੱਟ ਕਰ ਲਈ, ਮਹਿਲਾ ਦੀਆਂ ਸੋਨੇ ਦੀਆਂ ਵਾਲੀਆਂ ਖੋਹ ਕੇ ਫਰਾਰ ਹੋ ਗਏ। ਇਹ ਤਾਂ ਜਿਹੜੀਆਂ ਤਸਵੀਰਾਂ ਨੇ ਸਾਹਮਣੇ ਆ ਗਈਆਂ ਨੇ ਤਾਂ ਖਬਰ ਬਣ ਗਈ ਹੈ। ਕਿੰਨੀਆਂ ਹੀ ਵਾਰਦਾਤਾਂ ਨੇ ਜਿਹੜੀਆਂ ਸਾਹਮਣੇ ਨਹੀਂ ਆਉਂਦੀਆਂ, ਤਸਵੀਰਾਂ ਨਹੀਂ ਸਾਹਮਣੇ ਆਉਂਦੀਆਂ, ਉਹ ਛੁਪ ਕੇ ਹੀ ਰਹਿ ਜਾਂਦੀਆਂ ਨੇ। ਹੁਣ ਇਹ ਵੀਡੀਓ ਬਣਾਈ ਗਈ ਹੈ, ਸੀਸੀਟੀਵੀ ਕੈਮਰੇ ਦੇ ਵਿੱਚੋਂ ਵੀਡੀਓ ਬਣੀ ਹੋਈ ਹੈ ਇਹ, ਤੇ ਇਹਦੇ ਵਿੱਚ ਸ਼ਰੇਆਮ ਦੇਖਿਆ ਜਾ ਸਕਦਾ ਕਿ ਕਿਸ ਤਰ੍ਹਾਂ ਜੋ ਦਿਨ ਦਿਹਾੜੇ ਲੁੱਟ ਕੀਤੀ ਜਾਂਦੀ ਹੈ ਤੇ ਛੋਟਾ ਬੱਚਾ ਵੀ ਨਾਲ ਹੈ, ਉਹ ਛੋਟੇ ਬੱਚੇ ਦੀ ਵੀ ਪਰਵਾਹ ਨਹੀਂ ਕੀਤੀ ਜਾ ਰਹੀ ਲੁਟੇਰਿਆਂ ਦੇ ਵੱਲੋਂ। ਬਜ਼ੁਰਗ ਔਰਤ ਹੈ ਜਿਹੜੀ ਪਿੱਛੇ ਭੱਜਣ ਦੀ ਕੋਸ਼ਿਸ਼ ਜ਼ਰੂਰ ਕਰਦੀ ਹੈ, ਰੋਕਣ ਦੀ ਕੋਸ਼ਿਸ਼ ਕਰਦੀ ਹੈ ਉਹਨਾਂ ਨੂੰ, ਪਰ ਉਹ ਕਿਸੇ ਨਾ ਕਿਸੇ ਤਰੀਕੇ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਤੇ ਡਰ ਇਸ ਤਰ੍ਹਾਂ ਬਿਲਕੁਲ ਵੀ ਨਹੀਂ ਹੈ ਕਿ ਜੋ ਤਿੰਨ ਵਿਅਕਤੀ ਉੱਥੇ ਦਿਖ ਰਹੇ ਨੇ, ਇੱਕ ਛੋਟੀ ਬੱਚੀ ਹੈ, ਦੋ ਔਰਤਾਂ ਨੇ ਉੱਥੇ ਮੌਜੂਦ ਨੇ, ਉਹਨਾਂ ਦਾ ਬਗੈਰ ਡਰ ਇਹ ਲੁੱਟ ਕਰਕੇ ਉੱਥੋਂ ਫਰਾਰ ਹੋ ਗਏ ਨੇ, ਵਾਲੀਆਂ ਖੋਹ ਕੇ ਲੈ ਗਏ ਨੇ। ਇਸ ਤਰ੍ਹਾਂ ਦੀਆਂ ਕਿੰਨੀਆਂ ਹੀ ਘਟਨਾਵਾਂ ਹੋ ਰਹੀਆਂ ਨੇ। ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਇਸ ਪ੍ਰੋਗਰਾਮ ਦੇ ਵਿੱਚ। ਮੋਬਾਈਲ ਨੰਬਰ ਹੈ ਜਿਹੜਾ ਟੀਵੀ ਸਕਰੀਨ ਦੇ ਉੱਤੇ ਫਲੈਸ਼ ਕਰ ਰਿਹਾ ਹੈ। ਤੁਹਾਡੇ ਇਲਾਕੇ ਦੇ ਵਿੱਚ ਕਿੰਨੀਆਂ ਕੁ ਲੁੱਟਾਂ ਖੋਹਾਂ ਨੇ, ਕਿਉਂਕਿ ਫੋਨ ਕਰਕੇ ਜੋ ਤੁਸੀਂ ਆਪਣਾ ਰਾਏ ਦੇਣੀ ਹੈ ਸਾਨੂੰ, ਜੋ ਤੁਸੀਂ ਆਪਣੀ ਗੱਲ ਦੱਸਣੀ ਹੈ, ਉਹ ਕੁਝ ਵੱਖਰੇ ਤੌਰ ਦੇ ਉੱਤੇ ਹੈ ਤੇ ਉਹ ਲੋਕਾਂ ਤੱਕ ਪਹੁੰਚੇਗੀ। Punjab ਭਰ ਦੇ ਵਿੱਚ ਸਾਨੂੰ ਲੋਕ ਦੇਖ ਰਹੇ ਨੇ, ਜਿੱਥੇ ਸਰਕਾਰਾਂ ਤੱਕ ਤੁਹਾਡੀ ਗੱਲ ਪਹੁੰਚੇਗੀ, ਕਿਉਂਕਿ ਮੈਂ ਜਿਸ ਤਰ੍ਹਾਂ ਸ਼ੁਰੂਆਤ ਦੇ ਵਿੱਚ ਜ਼ਿਕਰ ਕੀਤਾ, ਇਹ ਜੇ ਤਸਵੀਰਾਂ ਸਾਹਮਣੇ ਆਈਆਂ ਨੇ ਤਾਂ ਖਬਰ ਬਣ ਗਈ ਹੈ। ਗਰਾਊਂਡ ਰਿਪੋਰਟ ਕੀ ਹੈ ਇਹ ਤਾਂ ਸਾਨੂੰ ਗਰਾਊਂਡ ਤੇ ਜਾ ਕੇ ਹੀ ਪਤਾ ਲੱਗਦਾ ਹੈ। ਇੱਕ ਰਹਾਇਸ਼ੀ ਏਰੀਆ ਹੈ, ਘਰ ਦੇ ਵਿੱਚ ਜਾ ਕੇ ਤਸਵੀਰਾਂ ਪਰੇਸ਼ਾਨ ਕਰ ਰਹੀਆਂ ਨੇ, ਸੱਚਮੁੱਚ ਹੀ ਪਰੇਸ਼ਾਨ ਕਰ ਰਹੀਆਂ ਨੇ। ਬਜ਼ੁਰਗ ਔਰਤ ਜਿਹੜੀ ਪਿੱਛੇ ਭੱਜਦੀ ਹੈ, ਪਰ ਲੁਟੇਰਿਆਂ ਨੂੰ ਬਿਲਕੁਲ ਵੀ ਖੌਫ ਨਹੀਂ ਹੈ। ਕਾਲ ਕਰਕੇ ਤੁਸੀਂ ਆਪਣੀ ਰਾਏ ਦੇ ਸਕਦੇ ਹੋ, ਆਪਣੀ ਹੱਡ ਬੀਤੀ ਦੱਸ ਸਕਦੇ ਹੋ ਜੇਕਰ ਤੁਹਾਡੇ ਨਾਲ ਕਦੇ ਇਸ ਤਰ੍ਹਾਂ ਦੀ ਕੋਈ ਲੁੱਟ ਹੋਈ ਹੈ। ਸਨੈਚਿੰਗ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਵੱਧ ਗਈਆਂ ਨੇ। ਮੋਬਾਈਲ ਫੋਨ ਸਭ ਤੋਂ ਵੱਧ ਖੋਹਣ ਵਾਲੀ ਚੀਜ਼ ਹੈ। ਅੱਜ ਕੱਲ੍ਹ ਸਾਰਿਆਂ ਦੇ ਹੱਥਾਂ ਦੇ ਵਿੱਚ ਮੋਬਾਈਲ ਫੋਨ ਹੈ ਤੇ ਮੋਬਾਈਲ ਫੋਨ ਖੋਹਣ ਵਾਲੇ ਵੀ ਬਹੁਤ ਨੇ। ਸਾਡੇ ਨਾਲ ਪਹਿਲੇ ਕਾਲਰ ਜੁੜ ਚੁੱਕੇ ਨੇ, ਦਰਸ਼ਕ ਨਾਲ ਗੱਲ ਕਰਾਂਗੇ। ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ, ਕੀ ਕਹਿਣਾ ਚਾਹੁੰਦੇ ਹੋ ਜੀ? ਸਾਡੀ ਆਵਾਜ਼ ਪਹੁੰਚ ਰਹੀ ਹੈ ਤੁਹਾਡੇ ਤੱਕ?
ਹਾਂਜੀ ਹਾਂਜੀ ਸਰ ਜੀ, ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਜੀ?
ਸਰ, ਵਾਰਦਾਤਾਂ ਨੇ ਤਾਂ ਜੀ ਹੱਦ ਕਰੀ ਪਈ ਹੈ ਜੀ।
ਹੂੰ, ਕਿੱਥੋਂ ਗੱਲ ਕਰ ਰਹੇ ਹੋ ਤੁਸੀਂ?
ਕਿਆ ਦੱਸੀਏ ਜੀ, ਮੈਂ ਐਸ ਐਸ ਮੋਹਾਲੀ ਤੋਂ ਕਰਦੇ ਜੀ।
ਮੋਹਾਲੀ ਤੋਂ ਜੀ, ਦੱਸੋ।
ਮੈਂ ਗੁਰਚਰਨ ਸਿੰਘ ਬੋਲਦਾ ਜੀ। ਹਾਂਜੀ ਹਾਂਜੀ ਸਰ, ਤੇ ਸਾਡੇ ਸਨੀ ਐਨਕਲੇਵ ਦੇ ਵਿੱਚ ਪੈਂਦਾ ਜੀ ਮੋਹਾਲੀ ਵਿੱਚ ਵੀ ਅਸੀਂ ਕਦੇ ਆਉਂਦੇ ਜਾਂਦੇ ਹਾਂ।
ਹੂੰ,
ਵੀ ਜਦੋਂ ਗੱਲ ਇੱਦਾਂ ਹੈ ਜੀ, ਇੰਨੀ ਹੱਦ ਹੋਈ ਪਈ ਹੈ।
ਠੀਕ ਹੈ।
ਚਾਰ ਬੱਚੇ ਹੈ ਜੀ, ਇੱਕ ਚਾਰ ਬੱਚੇ ਹੈ, ਉੱਨੀ ਉੱਨੀ ਕੁ ਸਾਲ ਦੇ ਨੇ।
ਹੂੰ
ਇੱਦਾਂ ਦੇਖੋ ਜੀ, ਮੋਟਰਸਾਈਕਲ 'ਤੇ ਆਉਂਦੇ ਨੇ, ਕੋਈ ਵੀ ਬੰਦਾ ਆਉਂਦਾ ਜੇ ਮੋਬਾਇਲ ਖੋਹਦੇ ਹੀ ਖੋਹਦੇ ਆ ਜੀ, ਉਹਨਾਂ ਦਾ ਡੇਲੀ ਦਾ ਹੀ ਕੰਮ ਹੈ ਜੀ।
ਹੂੰ
ਕੋਈ police ਵਾਲਾ ਪਤਾ ਨਹੀਂ, ਉਹਨਾਂ ਨੂੰ ਪਤਾ ਨਹੀਂ ਲੱਗਦਾ police ਵਾਲਿਆਂ ਨੂੰ ਵਿਚਾਰਿਆਂ ਨੂੰ।
ਇਹ ਤੁਸੀਂ ਇੱਕ ਪਾਰਟਿਕੂਲਰ ਏਰੀਏ ਦੀ ਗੱਲ ਕਰ ਰਹੇ ਹੋ, ਕਿਸੇ ਇਲਾਕੇ ਦੀ ਗੱਲ ਕਰ ਰਹੇ ਹੋ?
ਪਤਾ ਨਹੀਂ ਤਾਂ ਹਾਂਜੀ ਹਾਂਜੀ ਹਾਂਜੀ, ਸਨੀ ਐਨਕਲੇਵ ਜੀ।
ਸਨੀ ਐਨਕਲੇਵ ਮੋਹਾਲੀ।
ਜੀ ਜੀ ਸਰ, ਜੀ ਸਰ।
ਹੂੰ ਤਾਂ ਬਿਲਕੁਲ
ਉਹ ਚਾਰ ਬੱਚੇ ਨੇ, ਮੁੰਡੇ ਨੇ ਜੀ।
ਹੂੰ ਤੁਹਾਡੀ ਗੱਲ ਜ਼ਰੂਰ ਪਹੁੰਚ ਗਈ ਹੈ, ਕੋਈ ਗੱਲ ਨਹੀਂ, ਸਾਡੀ ਟੀਮ ਵੀ ਕੋਸ਼ਿਸ਼ ਕਰੇਗੀ ਤੁਹਾਡੇ ਤੱਕ ਸਨੀ ਐਨਕਲੇਵ ਤੱਕ ਪਹੁੰਚ ਦੀ ਕਰਨ ਦੀ, ਕਿਉਂਕਿ ਜੇ ਤੁਸੀਂ ਦੱਸ ਰਹੇ ਹੋ ਕਿ ਰੋਜ਼ਾਨਾ ਹੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ ਤਾਂ ਸੱਚਮੁੱਚ ਹੀ ਜੋ ਕਾਰਵਾਈ ਕਰਨ ਦੀ ਜ਼ਰੂਰਤ ਹੈ ਪ੍ਰਸ਼ਾਸਨ ਨੂੰ, police ਵਾਲਿਆਂ ਨੂੰ। ਅਗਲੇ ਕਾਲਰ ਸਾਡੇ ਨਾਲ ਜੁੜ ਚੁੱਕੇ ਨੇ ਜੀ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ ਜੀ?
ਦੇਖੋ ਜੀ ਇਹਨਾਂ ਦਾ, ਹਾਂਜੀ, ਅਸੀਂ ਪਟਿਆਲੇ ਤੋਂ। ਇਹਨਾਂ ਦੇ ਜਦੋਂ ਮੂੰਹ ਢੱਕ ਕੇ, ਹਾਂਜੀ, ਅਸੀਂ ਇਹ ਕਹਿੰਦੇ ਹਾਂ ਵੀ ਇਹਨਾਂ ਦਾ ਮੂੰਹ ਢੱਕ ਕੇ ਇਹਨਾਂ ਨੂੰ ਸ਼ਰੇਆਮ ਨੰਗੇ ਕਰਕੇ ਇਹਨਾਂ ਦੇ ਮੂੰਹ ਦਿਖਾ ਲਓ ਲੋਕਾਂ ਨੂੰ।
ਕੀ ਕਹਿਣਾ ਚਾਹੁੰਦੇ ਹੋ ਜੀ? ਹੂੰ
ਹਾਂਜੀ, ਇਹਨਾਂ ਦੇ ਮੂੰਹ ਢੱਕ ਕੇ ਇਹਨਾਂ ਨੂੰ ਵੀਡੀਓ ਵਿਖਾਲਦੇ ਆ, ਇਹਨਾਂ ਨੂੰ ਟੀ ਵੀ 'ਚ ਵਿਖਾਲਦੇ ਆ ਸਿੱਧੇ ਇਹਨਾਂ ਦੇ ਮੂੰਹ, ਨਾਲੇ ਲੋਕ ਪਤਾ ਤਾਂ ਲੱਗੇ ਵੀ ਕੌਣ ਲੁਟੇਰੇ ਆ ਇਹ।
ਹੂੰ ਬਿਲਕੁਲ ਜੀ, ਇਹ ਵੀ ਤੁਹਾਡੀ ਰਾਏ ਠੀਕ ਹੈ, ਸ਼ੁਕਰੀਆ ਆਪਣੀ ਰਾਏ ਦੇਣ ਦੇ ਲਈ। ਅਗਲੇ ਕਾਲਰ ਸਾਡੇ ਨਾਲ ਜੁੜੇ ਨੇ। ਹਾਂਜੀ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ ਜੀ, ਕੀ ਕਹਿਣਾ ਚਾਹੁੰਦੇ ਹੋ? ਕਿੱਥੋਂ ਗੱਲ ਕਰ ਰਹੇ ਹੋ ਜੀ?
ਗੱਲ ਕਰਨੀ ਹੈ ਜੀ।
ਹਾਂਜੀ ਹਾਂਜੀ ਦੱਸੋ,
ਹਾਂ, ਲੁੱਟਾਂ ਖੋਹਾਂ ਦੇ ਬਾਰੇ ਟੌਪਿਕ ਤੇ।
ਕਿੱਥੋਂ ਗੱਲ ਕਰ ਰਹੇ ਹੋ
ਮੈਂ ludhiana ਬੋਲ ਰਿਹਾ ਜੀ।
ਜੀ? ਬੋਲੋ ਜੀ,
ਹਾਂਜੀ, ਹੈਂ
ਬੋਲੋ ਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਰਾਏ ਹੈ ਤੁਹਾਡੀ?
ਮੇਰੀ ਰਾਏ ਤਾਂ ਇਹੀ ਹੈ ਵੀਰ ਜੀ ਵੀ ਦੇਖੋ, ਜੋ ਹੋ ਰਿਹਾ ਅੱਜ ਕੱਲ੍ਹ ਨਾ, ਤੇ ਮੈਂ ਮੈਂ ਰਹਿੰਦਾ ਹੁੰਦਾ ਸੀ ਬੰਬੇ, ਹਾਂਜੀ, ਤੇ ਮੈਂ ਸਮਝਦਾ ਸੀ ਆਪਣੇ Punjab 'ਚ ਜਾ ਕੇ ਰਹਿਣਾ ਚਾਹੀਦਾ, ਲੇਕਿਨ ਜੋ ਮੈਂ Punjab ਦੇ ਹਾਲਾਤ ਦੇਖ ਰਿਹਾ ਨਾ ਵੀ ਮੈਨੂੰ ਐਂ ਲੱਗਦਾ ਵੀ ਇਹ Punjab ਨਾ ਕਿਸੇ ਦਿਨ ਆਪਣਾ ਇਸ ਤਰੀਕੇ ਨਾਲ ਹੋ ਜਾਣਾ, ਜੋ ਅੱਜ ਕੱਲ੍ਹ ਲੁੱਟਾਂ ਖੋਹਾਂ ਹੋ ਰਹੀਆਂ ਨੇ, ਜੋ ਵਾਰਦਾਤਾਂ ਹੋ ਰਹੀਆਂ ਨੇ, ਇਹ ਵਾਰਦਾਤਾਂ ਮਤਲਬ ਆਪਣੇ Punjab ਨੂੰ ਬਦਨਾਮ ਤਾਂ ਕਰ ਹੀ ਰਹੀਆਂ ਨੇ, ਹੈਂ।
ਹੂੰ ਠੀਕ ਹੈ ਜੀ। ਹੂੰ
ਤੇ ਉਹ Punjab ਤਾਂ ਬਦਨਾਮ ਹੋ ਹੀ ਰਿਹਾ ਹੈ। ਉਸ ਦੇ ਬਾਅਦ ਸਭ ਤੋਂ ਵੱਡੀ ਗੱਲ ਇਹ ਆ ਵੀ Punjab ਜੋ ਸਿਰਮੌਰ ਹੁੰਦਾ ਸੀਗਾ ਕਿਸੇ ਟਾਈਮ, ਸਿੱਖਾਂ ਦੀ ਇੱਜ਼ਤ ਹੁੰਦੀ ਸੀ।
ਹੂੰ ਹੂੰ ਹੂੰ
ਮੈਂ ਆਪ ਜੀ ਟ੍ਰੇਨ 'ਚ ਦੇਖਿਆ ਸਿੱਖਾਂ ਨੂੰ delhi ਟੱਪਦੇ ਹੀ ਪਤਾ ਕੀ ਕਹਿਣ।
ਜੀ ਜੀ ਸ਼ੁਕਰੀਆ ਜੀ, ਤੁਹਾਡੀ ਗੱਲ ਪਹੁੰਚ ਗਈ ਹੈ ਸਾਡੇ ਤੱਕ। ਦਰਸ਼ਕਾਂ ਨੂੰ ਅਪੀਲ ਹੈ ਕਿ ਟੀਵੀ ਦੀ ਆਵਾਜ਼ ਇੱਕ ਤਾਂ ਬੰਦ ਕਰਕੇ ਗੱਲ ਕਰਨ, ਸੀਮਿਤ ਸਮਾਂ ਸਾਡੇ ਕੋਲ। ਹਾਂਜੀ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਹੈਲੋ।
ਹਾਂਜੀ, ਕਿੱਥੋਂ ਗੱਲ ਕਰ ਰਹੇ ਹੋ
ਸਰ, ਮੈਂ ਦੱਪੜ ਤੋਂ ਗੱਲ ਕਰ ਰਿਹਾ।
ਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਹੈਲੋ, ਮੈਂ ਤਾਂ ਇਹ ਕਹਿਣਾ ਚਾਹੁੰਦਾ ਸਰ, ਇੱਥੇ ਹੁਣ ਆਪਣਾ Punjab Punjab ਨਹੀਂ ਰਿਹਾ,
ਹੂੰ
Punjab ਦਾ ਬੇੜਾ ਗਰਕ ਹੋ ਗਿਆ ਜੀ। ਇਹ ਜਿਹੇ ਕੰਮ ਪਹਿਲਾਂ ਯੂਪੀ ਬਿਹਾਰ 'ਚ ਹੁੰਦੇ ਸੀ, ਜਿਹੜੇ ਹੁਣ ਸਾਡੇ Punjab 'ਚ ਕਾਹਦੇ ਸਰਕਾਰਾਂ ਨਿਕੰਮੀਆਂ ਨੇ ਜੀ,
ਕੀ ਕਾਰਨ ਹੈ, ਕਾਰਨ ਕੀ ਮੰਨਦੇ ਹੋ? ਹੂੰ ਜੀ ਸ਼ੁਕਰੀਆ, ਗੱਲ ਪਹੁੰਚ ਗਈ ਜੀ ਤੁਹਾਡੀ, ਬਹੁਤ ਬਹੁਤ ਸ਼ੁਕਰੀਆ।
ਸਰਕਾਰਾਂ ਨਿਕੰਮੀਆਂ, ਜੇ ਨੌਕਰੀਆਂ ਦੇਣ ਤੇ ਜੇ ਕੋਈ ਕੰਮ।
ਅਗਲੇ ਦਰਸ਼ਕ ਕੋਲ ਚੱਲਦੇ ਹਾਂ ਜੀ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ?
ਅਨੰਦਪੁਰ ਸਾਹਿਬ ਤੋਂ ਜੀ।
ਹਾਂਜੀ ਬੋਲੋ, ਕੀ ਕਹਿਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਜੀ ਲੁੱਟਾਂ ਖੋਹਾਂ ਬਾਰੇ, ਆਪਣੀ ਹੱਡਬੀਤੀ ਦੱਸੋ ਕੋਈ।
ਇਹਨਾਂ ਤੱਕ ਸਾਡੀ ਆਵਾਜ਼ ਨਹੀਂ ਪਹੁੰਚ ਰਹੀ। ਦਰਸ਼ਕ ਸਾਡੇ ਨਾਲ ਗੱਲ ਕਰਦੇ ਨੇ ਜਦੋਂ ਤਾਂ ਟੀਵੀ ਦੀ ਆਵਾਜ਼ ਬੰਦ ਕਰਕੇ ਜਾਂ ਟੀਵੀ ਤੋਂ ਦੂਰ ਹੋ ਕੇ ਗੱਲ ਕਰਨ, ਨਹੀਂ ਤਾਂ ਗੱਲ ਨਹੀਂ ਹੋ ਪਾਉਂਦੀ। ਹਾਂਜੀ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ ਜੀ? ਜੀ ਕਿੱਥੋਂ ਗੱਲ ਕਰ ਰਹੇ ਹੋ?
ਹੈਲੋ,
ਹਾਂਜੀ, ਕਿੱਥੋਂ ਗੱਲ ਕਰ ਰਹੇ ਹੋ ਜੀ?
ਸੁਲਤਾਨਪੁਰ ਲੋਧੀ ਤੋਂ।
ਬੋਲੋ ਜੀ, ਕੀ ਕਹਿਣਾ ਚਾਹੁੰਦੇ ਹੋ?
ਪਰ ਤੁਸੀਂ ਮੁੱਦਾ ਤਾਂ ਬਹੁਤ ਵਧੀਆ ਉਠਾਇਆ,
ਹੂੰ
ਪਰ ਜਿਹੜੀ ਆ ਸਮੇਂ ਦੀ ਸਰਕਾਰ ਆ, ਇਹ ਤੇ ਕੁੱਤੀ ਤੇ ਚੋਰ ਦੋਨੋਂ ਰਲ ਗਏ ਨੇ। police ਦੇ ਵਿੱਚ police ਵੀ ਰਲ ਗਈ ਤੇ ਸ਼ਰਾਬੀ ਵੀ ਰਲ ਗਿਆ,
ਹੂੰ
ਤੇ ਇਸ ਕਰਕੇ ਦਿਨੋਂ ਦਿਨ Punjab ਦੀ ਹਾਲਤ ਬਹੁਤ ਮਾੜੀ ਹੋ ਰਹੀ ਹੈ। ਸਾਡੀਆਂ ਉੱਚ ਅਦਾਲਤਾਂ ਦੇ ਜਿਹੜੇ ਜੱਜ ਆ, ਲੱਖਾਂ ਰੁਪਈਆ ਤਨਖਾਹਾਂ ਲੈਂਦੇ, ਲੱਖਾਂ ਨੌਕਰਾਂ ਦੀਆਂ ਤਨਖਾਹਾਂ ਪੈਂਦੀਆਂ, ਡਰਾਈਵਰਾਂ ਦੀਆਂ ਪੈਂਦੀਆਂ, ਉਹ ਅਦਾਲਤਾਂ ਸੁੱਤੀਆਂ ਪਈਆਂ, ਉਹ ਨਹੀਂ ਦੇਖ ਸਕਦੀਆਂ ਕੁਛ ਵੀ।
ਹੂੰ ਹੂੰ ਜੀ, ਸ਼ੁਕਰੀਆ ਜੀ ਤੁਹਾਡੀ ਰਾਏ ਦੇ ਲਈ, ਬਹੁਤ ਬਹੁਤ ਸ਼ੁਕਰੀਆ। ਤਾਂ ਸਰਕਾਰਾਂ ਨੂੰ ਜ਼ਰੂਰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਹੈ, ਇੱਥੇ ਬਣਦਾ ਵੀ ਹੈ ਦਰਸ਼ਕਾਂ ਦੇ ਤਰਫੋਂ। ਜੀ, ਕਿੱਥੋਂ ਗੱਲ ਕਰ ਰਹੇ ਹੋ ਜੀ ਤੁਸੀਂ?
ਹੈਲੋ, ਮੋਗਾ ਤੋਂ ਜੀ।
ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਨੌਜਵਾਨਾਂ ਨੂੰ ਹੁਣ ਬਚਾਉਣ ਦੀ ਲੋੜ ਹੈ ਜੀ। ਨੌਜਵਾਨਾਂ ਨੌਜਵਾਨ ਜਿਹੜੇ ਰਹਿ ਗਏ ਆ, ਬਾਕੀ ਤਾਂ ਬਾਹਰ ਚਲੇ ਗਏ ਆ, ਜਿਹੜੇ ਥੋੜ੍ਹੇ ਮੋਟੇ ਰਹਿ ਗਏ ਆ, ਇਹਨਾਂ ਨੂੰ ਬਚਾਉਣ ਦੀ ਲੋੜ ਹੈ।
ਜੀ
ਆਪਣੀ ਨੌਜਵਾਨ ਪੀੜ੍ਹੀ Punjab ਦੀ ਨੂੰ ਬਚਾਉਣ ਦੀ ਲੋੜ ਹੈ, ਜਿਹੜੀ ਗਲਤ ਰਾਹ ਤੁਰ ਗਈ ਹੈ।
ਜੀ
ਇਹਦੇ ਵਿੱਚ ਸਰਕਾਰ ਨੂੰ ਥੋੜ੍ਹਾ ਸੌਫਟਲੀ ਕਦਮ ਚੱਕਣੇ ਚਾਹੀਦੇ ਆ, ਥੋੜ੍ਹਾ ਹਾਰਡਲੀ ਵੀ ਕਦਮ ਚੱਕਣੇ ਚਾਹੀਦੇ ਆ,
ਜੀ ਬਿਲਕੁਲ ਜੀ, ਸ਼ੁਕਰੀਆ ਜੀ, ਤੁਹਾਡੀ ਗੱਲ ਪਹੁੰਚ ਗਈ ਹੈ।
ਪਰ Punjab ਨੂੰ ਬਚਾਉਣ ਦੀ ਲੋੜ।
ਬਿਲਕੁਲ ਜੀ, ਅਗਲੇ ਦਰਸ਼ਕ ਕੋਲ ਚੱਲਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿੱਥੋਂ ਗੱਲ ਕਰ ਰਹੇ ਹੋ ਤੁਸੀਂ? ਸਾਡੀ ਆਵਾਜ਼ ਪਹੁੰਚ ਰਹੀ ਹੈ ਤੁਹਾਡੇ ਤੱਕ? ਅਗਲੇ ਦਰਸ਼ਕ ਕੋਲ ਚੱਲਾਂਗੇ, ਤਕਨੀਕੀ ਖਰਾਬੀ ਕਰਕੇ ਕਈ ਵਾਰ ਗੱਲ ਨਹੀਂ ਪਹੁੰਚਦੀ। ਜੀ, ਕਿੱਥੋਂ ਗੱਲ ਕਰ ਰਹੇ ਹੋ ਜੀ? ਹੈਲੋ, ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਕੀ ਕਹਿਣਾ ਚਾਹੁੰਦੇ ਹੋ ਜੀ ਲੁੱਟਾਂ ਖੋਹਾਂ ਬਾਰੇ?
ਹੈਲੋ।
ਹਾਂਜੀ ਹਾਂਜੀ, ਬੋਲੋ ਜੀ, ਕੀ ਕਹਿਣਾ ਚਾਹੁੰਦੇ ਹੋ? ਆਵਾਜ਼ ਸਹੀ ਨਹੀਂ ਪਹੁੰਚ ਰਹੀ ਇਹਨਾਂ ਦੀ ਵੀ, ਅਗਲੇ ਦਰਸ਼ਕ ਕੋਲ ਅਸੀਂ ਜਾਵਾਂਗੇ। ਟੀਵੀ ਸਕਰੀਨ ਦੇ ਉੱਤੇ ਮੋਬਾਈਲ ਨੰਬਰ ਫਲੈਸ਼ ਕਰ ਰਿਹਾ ਹੈ, ਦਰਸ਼ਕ ਸਾਡੇ ਨਾਲ ਰਾਬਤਾ ਕਾਇਮ ਕਰ ਸਕਦੇ ਨੇ, ਆਪਣੀ ਹੱਡਬੀਤੀ ਦੱਸ ਸਕਦੇ ਨੇ। ਜੀ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ ਜੀ? ਕਿੱਥੋਂ ਗੱਲ ਕਰ ਰਹੇ ਹੋ ਜੀ? ਅਗਲੇ ਦਰਸ਼ਕ ਕੋਲ ਜਾਵਾਂਗੇ। ਲੁੱਟਾਂ ਖੋਹਾਂ ਬਾਰੇ ਤੁਸੀਂ ਦੱਸ ਸਕਦੇ ਹੋ, ਆਪਣੀ ਰਾਏ ਦੇ ਸਕਦੇ ਹੋ। ਜੀ, ਕਿੱਥੋਂ ਗੱਲ ਕਰ ਰਹੇ ਹੋ ਜੀ? ਹੈਲੋ,
ਹੈਲੋ,
ਹਾਂਜੀ, ਕਿੱਥੋਂ ਗੱਲ ਕਰ ਰਹੇ ਹੋ ਤੁਸੀਂ?
ਮੈਂ ਜੀ ਸਰ ਮੁਕੇਰੀਆਂ ਤੋਂ ਗੱਲ ਕਰ ਰਿਹਾ ਜੀ, ਡਿਸਟ੍ਰਿਕਟ ਹੁਸ਼ਿਆਰਪੁਰ ਜੀ।
ਕੀ ਕਹਿਣਾ ਚਾਹੁੰਦੇ ਹੋ ਜੀ?
ਸਰ ਕਹਿਣਾ ਇਹੀ ਚਾਹੁੰਦੇ ਹਾਂ ਜੀ, ਚੋਰ ਜਿੰਨੇ ਕੁ ਚੱਲ ਰਹੇ ਆ, ਇਹਨਾਂ ਦੀ ਜ਼ਮਾਨਤ ਸਭ ਤੋਂ ਸੌਖੀ ਹੁੰਦੀ ਹੈ ਜੀ।
ਹੂੰ ਹੂੰ
police ਫੜ ਕੇ ਲੈ ਕੇ ਜਾਂਦੀ ਹੈ ਤੇ ਦੂਜੇ ਦਿਨ ਚੋਰ ਹੁਣੀ ਦੁਬਾਰਾ ਮਾਰਕੀਟ ਜਾਣਗੇ, ਫਿਰ ਉਹੀ ਕੰਮ ਕਰਦੇ ਆ।
ਹੂੰ ਬਿਲਕੁਲ
ਸਰਕਾਰ ਵੱਲੋਂ ਕੋਈ ਧਿਆਨ ਨਹੀਂ ਹੈਗਾ ਜੀ।
ਜੀ, ਸ਼ੁਕਰੀਆ ਜੀ, ਗੱਲ ਪਹੁੰਚ ਗਈ ਤੁਹਾਡੀ। ਅਗਲੇ ਦਰਸ਼ਕ ਕੋਲ ਜਾਵਾਂਗੇ ਜੀ। ਤੁਸੀਂ ਕਿੱਥੋਂ ਗੱਲ ਕਰ ਰਹੇ ਹੋ ਜੀ?
ਗੱਲ ਕਰ
ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਹੂੰ ਜੀ
ਇਹੋ ਜਿਹਾ ਕਾਨੂੰਨ ਲਾਗੂ ਹੋਣਾ ਚਾਹੀਦਾ, ਚੋਰੀਆਂ ਹੁੰਦੀਆਂ ਸਰ, ਵਾਲੀਆਂ ਲਾਹ ਕੇ ਮੋਬਾਇਲ ਖੋਹ ਕੇ ਭੱਜ ਰਹੇ ਲੋਕ।
ਜੀ, ਸ਼ੁਕਰੀਆ ਜੀ, ਤੁਹਾਡੀ ਗੱਲ ਪਹੁੰਚ ਗਈ ਹੈ ਸਾਡੇ ਤੱਕ। ਦਰਸ਼ਕ ਲਗਾਤਾਰ ਸਾਡੇ ਨਾਲ ਰਾਬਤਾ ਬਣਾ ਰਹੇ ਨੇ ਕਿਉਂਕਿ ਤਸਵੀਰਾਂ ਨੇ ਜਿਹੜੀਆਂ ਪਰੇਸ਼ਾਨ ਕਰ ਦੇਣ ਵਾਲੀਆਂ ਨੇ। ਇਸ ਤਰ੍ਹਾਂ ਜੋ ਲੁੱਟਾਂ ਖੋਹਾਂ ਹੋ ਰਹੀਆਂ ਨੇ, ਤੁਹਾਡੇ ਇਲਾਕੇ ਦੇ ਵਿੱਚ ਵੀ ਕਦੇ ਕੋਈ ਹੋਈ ਹੋਵੇਗੀ, ਤੁਹਾਡੇ ਨਾਲ ਵੀ ਕਦੇ ਕੁਝ ਐਸਾ ਵਾਪਰਿਆ ਹੋਵੇਗਾ, ਤੁਸੀਂ ਆਪਣੀ ਗੱਲ ਜ਼ਰੂਰ ਇੱਥੇ ਰੱਖ ਸਕਦੇ ਹੋ। ਇਹ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਤਾਂ ਖਬਰ ਬਣੀ ਹੈ। ਦਰਸ਼ਕਾਂ ਨੂੰ ਖੁੱਲ੍ਹਾ ਸੱਦਾ ਹੈ, ਆਪਣੀ ਗੱਲ ਸਾਡੇ ਤੱਕ ਪਹੁੰਚਾ ਸਕਦੇ ਨੇ ਜੀ। ਸਤਿ ਸ੍ਰੀ ਅਕਾਲ ਜੀ, ਕਿੱਥੋਂ ਗੱਲ ਕਰ ਰਹੇ ਹੋ ਤੁਸੀਂ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਖੰਨੇ ਤੋਂ ਬੋਲਦਾ ਸੀਗਾ ਜੀ।
ਬੋਲੋ ਜੀ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਦੇਖੋ ਪਤਾ ਵੀ ਇਸ ਟਾਈਮ ਮੌਕੇ ਤੇ ਸਭ ਤੋਂ ਵੱਧ ਮਾੜੇ ਹਾਲਾਤ ਆਪਣੇ Punjab ਦੇ ਨੇ, ਖਾਸ ਕਰਕੇ ਆਪਣੇ ਨੌਜਵਾਨਾਂ ਦੇ ਜੀ।
ਹੂੰ ਹੂੰ
ਜਿਹੜੀ ਸਰਕਾਰ ਨੇ ਕਿਹਾ ਸੀਗਾ ਜੀ ਅਸੀਂ ਬਾਹਰੋਂ ਖਾਣਾ ਰੋਕ ਲਾਂਗੇ, ਇੰਨੇ ਕੁ ਰੁਜ਼ਗਾਰ ਦੇਵਾਂਗੇ, ਉਹ ਹੁਣ ਸਰਕਾਰ ਦੇ ਕੀ ਗੱਲ ਜੀ ਗੱਲਾਂ ਨੂੰ ਫਰਕ ਨਹੀਂ ਰਹੀ। ਆਹ ਦੇਖੋ ਜੀ ਕੀ ਕੁਛ ਹੋ ਰਿਹਾ, ਬਜ਼ੁਰਗ ਔਰਤਾਂ ਬੱਚਿਆਂ ਨਾਲ ਹਨਾ। ਇਹ ਦੇਖੋ ਵੀ ਕਿੱਦਾਂ ਸ਼ਰੇਆਮ ਘਰ ਦੇ ਕੋਲੋਂ ਉਹ ਐ ਲੱਗ ਰਿਹਾ ਸੀਸੀਟੀਵੀ ਦੇ ਵਿੱਚ ਵੀ ਆਪਣੇ ਘਰੇ ਜਾਣ ਲੱਗੇ ਨੇ, ਘਰ ਦੇ ਕੋਲੋਂ ਲੁਟੇਰੇ ਜੀ ਦੇਖ ਲਓ ਖੋਹ ਕੇ ਲੈ ਗਏ।
ਹਾਂ, ਬਿਲਕੁਲ ਜੀ, ਬਿਲਕੁਲ। ਹੂੰ
ਉੱਥੇ ਤਾਂ ਦੇਖੋ ਜੀ, ਦੇਖੋ police ਵਾਲੇ ਆਪਣੀ ਚੌਂਕੀਆਂ ਹੁੰਦੀਆਂ ਨੇ, ਨਾਕਿਆਂ ਤੇ ਖੜੇ ਨੇ ਜੀ, ਕੋਈ ਕਿਸੇ ਨੂੰ ਪਰਵਾਹ ਨਹੀਂ। ਇਹਦਾ ਤਾਂ ਇਹੀ ਕਹਿ ਸਕਦੇ ਹਾਂ ਆਪਾਂ ਵੀ ਕੁੱਤੀ ਚੋਰਾਂ ਨਾਲ ਰਲ ਗਈ ਜੀ।
ਹੂੰ ਜੀ, ਸ਼ੁਕਰੀਆ, ਗੱਲ ਪਹੁੰਚ ਗਈ ਹੈ ਤੁਹਾਡੀ, ਸ਼ੁਕਰੀਆ।
ਇਹਦਾ ਤਾਂ ਇਹੀ।
ਅਗਲੇ ਦਰਸ਼ਕ ਕੋਲ ਜਾਵਾਂਗੇ ਜੀ। ਤੁਸੀਂ ਕਿੱਥੋਂ ਗੱਲ ਕਰ ਰਹੇ ਹੋ ਜੀ?
ਹੈਲੋ,
ਬੋਲੋ ਜੀ, ਕੀ ਕਹਿਣਾ ਚਾਹੁੰਦੇ ਹੋ ਤੇ ਕਿੱਥੋਂ ਗੱਲ ਕਰ ਰਹੇ ਹੋ?
ਮੈਂ jalandhar ਤੋਂ ਬੋਲ ਰਿਹਾ ਜੀ। ਇਹ ਦੇਖ ਰਹੇ ਹਾਂ ਟੀਵੀ ਤੇ ਦੇਖ ਰਹੇ, ਬਹੁਤ ਹੀ ਲੁੱਟ ਖੋਹ ਹੋ ਰਹੀ ਹੈ। ਗੌਰਮੈਂਟ ਨੂੰ ਚਾਹੀਦਾ ਨਾ, ਹੁਣ ਆਮ ਬੰਦਾ ਇਹਦੇ 'ਚ ਕੀ ਕਰ ਸਕਦਾ ਹੈਗਾ?
ਹੂੰ
ਆਮ ਬੰਦੇ ਦਾ ਤਾਂ ਮਨ ਤਾਂ ਹੈ ਨੀ ਗਾ। ਹੁਣ ਦੇਖੋ ਕਿੱਦਾਂ ਮੈਂ ਦੇਖ ਰਿਹਾ ਸੀ ਟੀਵੀ ਤੇ ਕਿੱਦਾਂ ਬੇਖੌਫ ਹੋ ਕੇ ਖੋਹ ਕੇ ਲੈ ਕੇ ਜਾ ਰਹੇ ਲੇਡੀਜ਼ ਕੋਲੋਂ।
ਹੂੰ ਜੀ, ਸ਼ੁਕਰੀਆ, ਰਾਏ ਪਹੁੰਚ ਗਈ ਹੈ ਤੁਹਾਡੀ, ਸ਼ੁਕਰੀਆ ਜੀ।
ਹਾਂ, ਗੌਰਮੈਂਟ ਨੂੰ ਚਾਹੀਦਾ ਨਾ।
ਅਗਲੇ ਦਰਸ਼ਕ ਕੋਲ ਜਾਵਾਂਗੇ। ਸਤਿ ਸ੍ਰੀ ਅਕਾਲ ਜੀ, ਕਿੱਥੋਂ ਗੱਲ ਕਰ ਰਹੇ ਹੋ ਤੁਸੀਂ? ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਕਿੱਥੋਂ ਗੱਲ ਕਰ ਰਹੇ ਹੋ ਜੀ?
ਗੁਰਦਾਸਪੁਰ ਤੋਂ ਜੀ।
ਬੋਲੋ ਜੀ, ਕੀ ਕਹਿਣਾ ਚਾਹੁੰਦੇ ਹੋ?
ਇਸ ਬਾਰੇ ਭਾਈ ਸਭ ਤੋਂ ਗਲਤੀ, ਸਭ ਤੋਂ ਤਗੜੀ ਗਲਤੀ ਭਾਈ ਸਰਕਾਰ ਦੀ ਹੈ ਸਾਡੀ, ਜਿਹੜਾ ਲੁੱਟਾਂ ਖੋਹਾਂ ਕਰਾ ਰਹੀ ਹੈ।
ਹਾਂਜੀ। ਹੂੰ, ਤਾਂ ਸਰਕਾਰ ਕਰਾ ਰਹੀ ਹੈ, ਤੁਸੀਂ ਇਹ ਕਹਿ ਰਹੇ ਹੋ?
ਭਾਜੀ ਨਸ਼ੇ ਤੇ ਲੱਗੇ ਹੋਏ ਆ ਨਿਆਣੇ ਲੋਕਾਂ ਦੇ, ਤਦੇ ਇਹ ਤਾਂ ਕੰਮ ਹੋ ਰਿਹਾ ਵਾ।
ਹੂੰ, ਨਸ਼ਾ ਵੱਡੀ ਸਮੱਸਿਆ ਹੈ।
ਠੀਕ ਮੈਂ ਨਸ਼ੇ ਪੱਤੇ ਵਾਲੇ ਕਿਹੜੇ ਆ, ਚੱਜ ਦੇ ਘਰ ਦੇ ਜਵਾਕ ਥੋੜ੍ਹਾ ਕਰਨ ਗਿਆ ਹੋਏਗਾ।
ਹੂੰ, ਸ਼ੁਕਰੀਆ ਸਰ, ਰਾਏ ਪਹੁੰਚ ਗਈ ਹੈ ਤੁਹਾਡੀ।
ਹਾਂਜੀ।
ਦਰਸ਼ਕ ਲਗਾਤਾਰ ਸਾਡੇ ਨਾਲ ਜੁੜ ਰਹੇ ਨੇ ਜੀ। ਕਿੱਥੋਂ ਗੱਲ ਕਰ ਰਹੇ ਹੋ?
ਨਹੀਂ ਸਰ, ਥੋੜੀ ਜ਼ਿੰਮੇ ਥੋੜੀ
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਗੱਲ ਕਰ ਰਹੇ ਹੋ?
ਲੇਕਿਨ ਹੈਲੋ,
ਕਿੱਥੋਂ ਗੱਲ ਕਰ ਰਹੇ ਹੋ ਜੀ?
ਮੁਕੇਰੀਆਂ ਤੋਂ ਬੋਲਦੇ ਜੀ।
ਹਾਂਜੀ, ਬੋਲੋ ਜੀ।
ਸਰ, ਕਾਨੂੰਨ ਦਾ ਡਰ ਹੋਣਾ ਬਹੁਤ ਜ਼ਰੂਰੀ ਹੈ।
ਹੂੰ,
ਸਰਕਾਰ ਨੂੰ ਚਾਹੀਦਾ ਹੈ ਕਿ ਕਾਨੂੰਨ ਪੂਰੀ ਤਰ੍ਹਾਂ ਲਾਗੂ ਕਰੇ। ਜਿਹੜਾ ਵੀ ਕੋਈ ਬੰਦਾ ਗਲਤ ਕੰਮ ਕਰਦਾ, ਪਹਿਲਾਂ ਸੌ ਵਾਰ ਸੋਚੇ ਗਲਤ ਕੰਮ ਕਰਾਂ ਕਿ ਨਾ ਕਰਾਂ, ਇਹਦੇ ਇਹਦਾ ਨਤੀਜਾ ਕੀ ਨਿਕਲੇਗਾ।
ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ।
Punjab ਤੇ Punjab ਤੇ ਵੈਸੇ ਹੀ ਹਾਲਾਤ ਮਾੜੇ ਨੇ ਇਸ ਵਕਤ ਜੀ,
ਹੂੰ ਜੀ, ਸ਼ੁਕਰੀਆ।
ਬਹੁਤ ਦਿੱਕਤ ਹੈ ਇਸ ਵੇਲੇ ਜੀ। ਜਿੰਨੇ ਜੈਂਟਲਮੈਨ ਬੱਚੇ ਨੇ, ਬੱਚੇ ਸਾਰੇ ਬਾਹਰ ਜਾ ਰਹੇ ਨੇ, ਕਾਰੋਬਾਰ ਦਾ ਉਹਨਾਂ ਸਕੋਪ।
ਹਾਂ, ਰਾਏ ਪਹੁੰਚ ਗਈ ਹੈ ਤੁਹਾਡੀ, ਸ਼ੁਕਰੀਆ ਜੀ। ਅਗਲੇ ਦਰਸ਼ਕ ਕੋਲ ਜਾਵਾਂਗੇ। ਹਾਂਜੀ, ਸਤਿ ਸ੍ਰੀ ਅਕਾਲ, ਕਿੱਥੋਂ ਗੱਲ ਕਰ ਰਹੇ ਹੋ ਜੀ?
bathinda ਏ ਤੋਂ ਜੀ।
ਬੋਲੋ ਜੀ।
ਜਿਹੜੀ
ਹਾਂਜੀ, ਆਵਾਜ਼ ਤੁਹਾਡਾ ਨੈਟਵਰਕ ਸਹੀ ਹੋਣ ਕਰਕੇ ਸ਼ਾਇਦ ਨਹੀਂ ਪਹੁੰਚ ਰਹੀ ਸਹੀ ਸਾਡੇ ਤੱਕ। ਅਗਲੇ ਦਰਸ਼ਕ ਕੋਲ ਜਾਵਾਂਗੇ, ਗੱਲ ਕਰਾਂਗੇ ਜੀ। ਕਿੱਥੋਂ ਗੱਲ ਕਰ ਰਹੇ ਹੋ ਤੁਸੀਂ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਗੱਲ? ਸਤਿ ਸ੍ਰੀ ਅਕਾਲ ਜੀ। ਹਾਂਜੀ, ਦੱਸੋ ਕਿੱਥੋਂ ਗੱਲ ਕਰ ਰਹੇ ਹੋ?
ਸੁਖਦੇਵ ਸਿੰਘ ਬੋਲ ਰਿਹਾ ਜੀ ਲੁਧਿਆਣੇ ਤੋਂ।
ਬੋਲੋ ਸੁਖਦੇਵ ਸਿੰਘ ਜੀ।
ਹਾਂ ਹਾਂ ਗੱਲ ਇਸ ਤਰ੍ਹਾਂ ਵੀ ਜੀ, ਇਹਦੇ ਇਹਦੇ ਵਿੱਚ ਮਾਪਿਆਂ ਦਾ ਵੀ ਕਸੂਰ ਆ, ਸਰਕਾਰਾਂ ਦਾ ਵੀ ਕਸੂਰ ਆ, police ਦਾ ਵੀ ਕਸੂਰ ਹੈ।
ਹੂੰ
ਅੱਜ ਦੀ Punjab police ਜਿਹੜੀ ਕਿ ਆਤੰਕਵਾਦ ਨੂੰ ਵੀ ਬੜੇ ਇਹਨਾਂ ਨੇ ਵਧੀਆ ਤਰੀਕੇ ਨਾਲ ਰੋਕ ਲਿਆ ਸੀ, ਪਰ ਇਹਨਾਂ ਤੋਂ ਨਸ਼ਾ ਜਾਂ ਭ੍ਰਿਸ਼ਟਾਚਾਰ ਇਹ ਕਾਬੂ ਨਹੀਂ ਆ ਰਿਹਾ, ਔਰ ਸਰਕਾਰ ਦਾ ਵੀ ਇਹਦੇ 'ਚ ਪੂਰਾ ਸਹਿਯੋਗ ਹੀ ਮੰਨਦੇ ਹਾਂ ਆਪਾਂ, ਕਿਉਂਕਿ ਮੈਂ ਇੱਕ ਕੌੜੀ ਗੱਲ ਕਹਿਣ ਲੱਗਿਆ ਵੀ ਜਦੋਂ ਆਪਾਂ ਇਲੈਕਸ਼ਨ ਲੜਨ ਲੱਗਦੇ ਹਾਂ ਨਾ, ਤਾਂ ਇਲੈਕਸ਼ਨ ਦੇ ਵਿੱਚ ਅਗਰ ਪੰਜਾਹ ਲੱਖ ਰੁਪਈਆ ਖਰਚਾ ਕਰਾਂਗੇ ਤਾਂ ਆਪਾਂ ਦੋ ਕਰੋੜ ਕਮਾਉਣਾ ਉਹ ਤੋਂ ਚਾਹੁੰਦੇ ਹਾਂ।
ਜੀ। ਹੂੰ ਹੂੰ
ਇਹ ਇੱਕ ਪੂਰਾ ਦਾ ਪੂਰਾ ਬਿਜ਼ਨਸ ਆ, ਇਹਨੂੰ ਆਪਾਂ ਕਹਿ ਨਹੀਂ ਸਕਦੇ। ਜੇ ਕੁਛ ਬੰਦੇ ਹੋ ਸਕਦੇ ਆ ਜਿਹੜੇ ਕੁਛ ਪਰਸੈਂਟ ਇਹ ਗੱਲ ਕਰਨ ਕਿ ਮੇਰਾ Punjab ਬਚ ਜੇ, ਨਹੀਂ ਤਾਂ ਸਭ ਨੂੰ ਆਪਣੇ ਆਪਣੇ ਇੱਕੇ ਕਮੀਜ਼ਾਂ ਦੀ ਹੁੰਦੀ ਹੈ, ਮੈਂ ਕਿਵੇਂ ਪਾਵਾਂ, ਕਿਹੜੀ ਕਾਰ ਲਵਾਂ, ਕਿੰਨੀ ਜਾਇਦਾਦ ਬਣਾਵਾਂ। ਉਹ ਤੁਹਾਡੇ ਸਾਹਮਣੇ ਵੀ ਹੈ ਜਿੰਨੇ ਲੋਕ।
ਹੂੰ, ਸਹੀ ਗੱਲ ਹੈ ਤੁਹਾਡੀ। ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਜੀ। ਗੱਲ ਪਹੁੰਚ ਗਈ ਹੈ ਤੁਹਾਡੀ, ਰਾਏ ਪਹੁੰਚ ਗਈ ਹੈ, ਦਰਸ਼ਕ ਸਮਝ ਗਏ ਨੇ। ਇਲੈਕਸ਼ਨਸ ਦੀ ਤੁਸੀਂ ਗੱਲ ਕੀਤੀ ਹੈ ਨਾਲ ਜੁੜ ਕੇ। ਹਾਂਜੀ, ਅਗਲੇ ਦਰਸ਼ਕ ਕੋਲ ਜਾਵਾਂਗੇ। ਸਤਿ ਸ੍ਰੀ ਅਕਾਲ ਜੀ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ?
ਹੈਲੋ।
ਹਾਂਜੀ, ਬੋਲੋ ਜੀ, ਕੀ ਕਹਿਣਾ ਚਾਹੁੰਦੇ ਹੋ ਤੇ ਕਿੱਥੋਂ ਗੱਲ ਕਰ ਰਹੇ ਹੋ?
ਹੈਲੋ।
ਤੋਂ ਇੰਨਾ Punjab ਦਾ ਮਾੜਾ ਹੋ ਗਿਆ, ਲੁੱਟਾਂ ਖੋਹਾਂ ਦਾ ਇੰਨਾ ਜ਼ੋਰ ਹੋ ਗਿਆ ਕਿ ਘਰ ਬੈਠਾ ਬੰਦਾ ਵੀ ਸੁਰੱਖਿਅਤ ਨਹੀਂ ਰਿਹਾ।
ਜੀ ਦੱਸੋ। ਹੂੰ ਹੂੰ
ਘਰੋਂ ਦੇ ਵਿੱਚ, ਘਰ ਦੇ ਵਿੱਚ ਜਨਾਨੀ ਬੈਠੀ ਹੋਵੇ, ਬੰਦਾ ਬੈਠਾ, ਉੱਥੋਂ ਝੜੱਪੜ ਮਾਰ ਕੇ ਲੈ ਜਾਂਦੇ ਨੇ। ਕਾਨੂੰਨ ਦਾ ਮਾਸਾ ਡਰ ਨਹੀਂ। ਇਹਨਾਂ ਨੂੰ ਚਾਹੀਦਾ, ਭਗਵੰਤ ਮਾਨ ਸਾਹਿਬ ਨੂੰ, ਸੀ ਐਮ ਸਾਹਿਬ ਨੂੰ ਚਾਹੀਦਾ ਵੀ ਇਹਦਾ ਵਾਸਤੇ ਕੋਈ ਨਾ ਕੋਈ ਉਪਰਾਲਾ ਕਰੇ, ਕੋਈ ਚੰਗਾ ਐਡਮਿਨਿਸਟਰ, ਕੋਈ ਚੰਗਾ ਬੰਦਾ ਲਾਵੇ ਜਿਹੜਾ ਇਹਨੂੰ ਕੋਈ ਕੰਟਰੋਲ ਕਰੇ।
ਬਿਲਕੁਲ। ਤੁਸੀਂ ਕਿਹੜੇ ਇਲਾਕੇ ਤੋਂ ਗੱਲ ਕਰ ਰਹੇ ਹੋ? ਹਾਂਜੀ, ਕਿੱਥੋਂ ਗੱਲ ਕਰ ਰਹੇ ਹੋ ਜੀ ਤੁਸੀਂ? ਕੀ ਕੀ ਕਹਿਣਾ ਚਾਹੁੰਦੇ ਹੋ ਲੁੱਟਾਂ ਖੋਹਾਂ ਬਾਰੇ?
ਹੈਲੋ।
ਹੂੰ ਜੀ ਜੀ, ਅਗਲੇ ਦਰਸ਼ਕ ਕੋਲ ਜਾਵਾਂਗੇ, ਗੱਲ ਕਰਦੇ ਹਾਂ ਉਹਨਾਂ ਨਾਲ, ਰਾਏ ਜਾਣਦੇ ਹਾਂ ਉਹਨਾਂ ਦੀ, ਕੀ ਕਹਿਣਾ ਚਾਹੁੰਦੇ ਨੇ। ਆਪਣੀ ਹੱਡਬੀਤੀ ਵੀ ਤੁਸੀਂ ਦੱਸ ਸਕਦੇ ਹੋ। ਬਹੁਤ ਸਾਰੇ ਦਰਸ਼ਕ ਨੇ ਜਿਨ੍ਹਾਂ ਦੇ ਆਪਣਿਆਂ ਦੇ ਨਾਲ ਹੀ ਅਜਿਹੀ ਵਾਰਦਾਤ ਵਾਪਰ ਜਾਂਦੀ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿੱਥੋਂ ਗੱਲ ਕਰ ਰਹੇ ਹੋ ਤੁਸੀਂ?
ਉਹੀ ਦੱਸਣਾ ਚਾਹ ਰਹੇ ਹਾਂ ਜੀ। ਮੈਂ ਚੰਡੀਗੜ੍ਹੋਂ ਗੱਲ ਕਰਦਾ ਜੀ, ਛੱਬੀ ਸੈਕਟਰ ਤੋਂ।
ਬੋਲ। ਹਾਂਜੀ, ਦੱਸੋ ਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਪਿਛਲੇ ਮਹੀਨੇ ਮੁੰਡਾ ਮੇਰਾ ਨਾ ਜੀ ਮੋਰਿੰਡੇ ਗਿਆ।
ਠੀਕ ਹੈ।
ਹਾਂਜੀ, ਆਂਦੇ ਆਂਦੇ ਉਹਦਾ ਰਸਤੇ 'ਚ ਮੋਰਿੰਡੇ ਪੁਲ ਤੇ ਚਾਰ ਪੰਜ ਮੁੰਡਿਆਂ ਨੇ ਮਿਲ ਕੇ ਨਾਲ ਦਾ ਮੋਬਾਈਲ ਖੋਹ ਲਿਆ ਜੀ, ਨਾਲ ਪੰਦਰਾਂ ਸੌ ਰੁਪਇਆ ਖੋਹ ਲਿਆ, ਨਾਲ ਕੁੱਟਿਆ ਮੁੰਡਾ ਮੇਰਾ।
ਹੂੰ ਕਿਹੜੇ ਸਮੇਂ ਦੀ ਗੱਲ ਹੈ? ਸਮਾਂ, ਟਾਈਮ ਕੀ ਸੀ ਉਦੋਂ?
ਪਿਛਲੇ ਸਾਢੇ ਸੱਤ ਵਜੇ ਦਾ ਟਾਈਮ ਸੀ ਪਿਛਲੇ ਮਹੀਨੇ ਜੁਲਾਈ।
ਸ਼ਾਮ ਦੇ ਸਾਢੇ ਸੱਤ,
ਹਾਂਜੀ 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 ਹਾਂਜੀ
ਹਾਈਵੇ ਦੇ ਉੱਤੇ ਤੁਸੀਂ ਦੱਸ ਰਹੇ ਹੋ ਕਿ?
ਮੋਰਿੰਡੇ ਪੁਲ ਦੀ ਗੱਲ ਹੈ ਜੀ।
ਹੂੰ
ਅਸੀਂ police ਕੋਲ ਵੀ ਜਾ ਕੇ ਆਏ ਉਸ ਟਾਈਮ, ਮੁੰਡਾ ਮੇਰਾ ਵੀ ਜਾ ਕੇ ਆਇਆ, ਦੁਬਾਰਾ ਵੀ ਗਏ, ਕੋਈ ਸੁਣਵਾਈ ਨਹੀਂ, ਕੋਈ ਕੁਛ ਨਹੀਂ।
ਹੂੰ
ਹਾਂਜੀ, ਉਸ ਤੋਂ ਬਾਅਦ ਅਸੀਂ ਫਿਰ ਨੌ ਤਰੀਕ ਨੂੰ ਗਏ, ਫਿਰ ਰਿਪੋਰਟ ਲਿਖਾ ਕੇ ਆਏ ਹਾਂ ਦੁਬਾਰਾ। ਡੀ ਡੀ ਆਰ ਮੰਗੀ ਉਹਨਾਂ ਤੋਂ, ਕਹਿੰਦੇ ਇੱਥੇ ਰੂਲ ਹੀ ਨਹੀਂ ਹੈ।
ਠੀਕ ਹੈ। ਅੱਛਾ, ਤਾਂ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ?
ਇੱਥੇ ਹੁਣ ਚੰਡੀਗੜ੍ਹ ਤੋਂ ਕੋਈ ਕਾਰਵਾਈ ਨਹੀਂ ਹੋਈ ਸਰ, ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ, ਕੋਈ ਕਾਰਵਾਈ ਨਹੀਂ ਹੋਈ।
ਤਾਂ ਜੀ
ਮੋਬਾਈਲ ਨੰਬਰ ਸਭ ਕੁਝ ਲਿਖਾ ਕੇ ਆਏ ਹਾਂ, ਦੂਜਾ ਮੋਬਾਈਲ ਨੰਬਰ ਵੀ ਦੇ ਕੇ ਆਏ ਹਾਂ ਆਪਣਾ, ਮਤਲਬ ਕੁਛ ਨਹੀਂ।
ਜੀ ਜੀ, ਸ਼ੁਕਰੀਆ ਸਰ, ਤੁਹਾਡੀ ਗੱਲ ਪਹੁੰਚ ਗਈ ਹੈ ਸਾਡੇ ਤੱਕ, ਦਰਸ਼ਕਾਂ ਤੱਕ ਵੀ ਪਹੁੰਚ ਗਈ ਹੈ। ਕਾਰਵਾਈ ਨਹੀਂ ਹੋ ਰਹੀ ਤਾਂ ਸਰਕਾਰਾਂ ਜ਼ਰੂਰ ਇਸ ਗੱਲ ਵੱਲ ਧਿਆਨ ਦੇਣ ਕਿ ਜੇ ਕੋਈ ਰਿਪੋਰਟ ਵੀ ਲਿਖਾ ਰਿਹਾ, ਜੇ ਕੋਈ ਥਾਣੇ ਪਹੁੰਚਦਾ ਵੀ ਹੈ ਦਰਖਾਸਤ ਲੈ ਕੇ, ਉਸ ਦੀ ਵੀ ਨਹੀਂ ਸੁਣੀ ਜਾ ਰਹੀ। ਅਗਲੇ ਦਰਸ਼ਕ ਕੋਲ ਜਾ ਰਹੇ ਹਾਂ ਜੀ। ਸਤਿ ਸ੍ਰੀ ਅਕਾਲ ਜੀ, ਕਿੱਥੋਂ ਗੱਲ ਕਰ ਰਹੇ ਹੋ?
ਹਾਂਜੀ।
ਸਰ, ਨੈਟਵਰਕ ਤੁਹਾਡਾ ਸਹੀ ਨਹੀਂ ਹੈ, ਕਿਰਪਾ ਕਰਕੇ ਥੋੜਾ ਠੀਕ ਏਰੀਏ ਦੇ ਵਿੱਚ ਜਾ ਕੇ ਗੱਲ ਕਰ ਲਓ ਜੀ।
ਹਾਂਜੀ।
ਜੀ।
ਜੀ ਬੋਲੋ, ਕੀ ਕਹਿਣਾ ਚਾਹੁੰਦੇ ਹੋ, ਦੱਸੋ।
ਮੈਂ ਇਹ ਕਹਿਣਾ ਚਾਹੁੰਦਾ ਜੀ, ਸਾਡੇ ਰੋਪੜ ਦੋ ਦਿਨ ਪਹਿਲਾਂ ਬੜੀ ਵੱਡੀ ਲੁੱਟ ਹੋਈ ਹੈ। ਘਰ ਦੇ ਵਿੱਚ ਵੜ ਕੇ ਇੱਕ ਬਜ਼ੁਰਗ ਤੋਂ ਪਿਸਟਲ ਦੀ ਦਮ ਤੇ ਜਿਹੜਾ ਤਿੰਨ ਤੋਂ ਚਾਰ ਲੱਖ ਦੀ ਲੁੱਟ ਹੋ ਗਈ। ਕਿੱਥੇ ਜਾ ਰਹੀ ਕਾਨੂੰਨ ਵਿਵਸਥਾ Punjab ਦੀ?
ਜੀ ਸ਼ੁਕਰੀਆ ਸਰ, ਗੱਲ ਪਹੁੰਚ ਗਈ ਹੈ ਤੁਹਾਡੀ, ਬਹੁਤ ਬਹੁਤ ਸ਼ੁਕਰੀਆ। ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਨਾਲ ਅੱਜ ਜੁੜੇ ਨੇ। ਬਹੁਤ ਸਾਰੇ ਦਰਸ਼ਕਾਂ ਨੇ ਆਪਣੀ ਹੱਡਬੀਤੀ ਵੀ ਦੱਸੀ ਹੈ। ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨਹੀਂ ਘਟ ਰਹੀਆਂ, ਰੋਕਣ ਦੀ ਤਾਂ ਗੱਲ ਦੂਰ ਦੀ ਹੈ, ਇਹ ਵੱਧ ਹੀ ਰਹੀਆਂ ਨੇ। ਇਹਨਾਂ ਨੂੰ ਅਸੀਂ ਘਟਾ ਲਈਏ ਉਨਾ ਹੀ ਬਹੁਤ ਹੈ। ਦਰਸ਼ਕ ਕਹਿ ਰਹੇ ਨੇ ਕਿ ਅਸੀਂ ਥਾਣਿਆਂ ਤੱਕ ਪਹੁੰਚ ਰਹੇ ਹਾਂ, ਉੱਥੇ ਵੀ ਸਾਡੀ ਨਹੀਂ ਸੁਣੀ ਜਾ ਰਹੀ, ਦਰਖਾਸਤ ਲੈ ਕੇ ਪਹੁੰਚਦੇ ਹਾਂ, ਕਾਰਵਾਈ ਨਹੀਂ ਹੋ ਰਹੀ। ਸਰਕਾਰਾਂ ਨੂੰ ਜ਼ਰੂਰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਇਸੇ ਮਕਸਦ ਦੇ ਨਾਲ ਅਸੀਂ ਇਹ ਪ੍ਰੋਗਰਾਮ ਕਰਦੇ।